ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਅੱਜ ਇੱਕ ਬਹੁਤ ਹੀ ਪਿਆਰੀ ਜਿਹੀ ਵੀਰ ਦੇ ਵਿਆਹ ਦੀ ਘੋੜੀ ਲੈ ਕੇ, ਔਰ ਉਮੀਦ ਕਰਦੀ ਹਾਂ ਤੁਹਾਨੂੰ ਇਹ ਘੋੜੀ ਪਸੰਦ ਆਊਗੀ ਤੇ ਮੇਰੀਆਂ ਭੈਣਾਂ ਆਪਣੇ ਵੀਰ ਦੇ ਵਿਆਹ 'ਚ, ਬੇਟੇ ਦੇ ਵਿਆਹ 'ਚ ਇਹ ਘੋੜੀ ਜ਼ਰੂਰ ਗਾਉਣਗੀਆਂ। ਲੋ ਜੀ, ਮਾਣੋ ਆਨੰਦ ਇਸ ਪਿਆਰੀ ਜਿਹੀ ਘੋੜੀ ਦਾ। ਚੀਰਾ ਸਵਾਰੇ ਨੀ ਵੀਰ ਮੇਰਾ ਕਲਗੀ ਸਵਾਰਦਾ, ਚੀਰਾ ਸਵਾਰੇ ਨੀ ਵੀਰ ਮੇਰਾ ਕਲਗੀ ਸਵਾਰਦਾ, ਲੌਂਗਾਂ ਦੇ ਗੁੱਛੇ ਨੀ ਵੀਰ ਮੇਰਾ, ਚੰਬੇ ਦੀਆਂ ਕਲੀਆਂ ਨੀ ਵੀਰ ਮੇਰਾ, ਮਿਸ਼ਰੀ ਦੀਆਂ ਡਲੀਆਂ ਨੀ ਵੀਰ ਮੇਰਾ, ਰੰਗ ਗੁਲਾਬੀ ਨੀ ਵੀਰ ਮੇਰਾ, ਪੈਰੀਂ ਗੁਰਗਾਬੀ ਨੀ ਵੀਰ ਮੇਰਾ, ਤੋਰ ਨਵਾਬੀ ਨੀ ਵੀਰ ਮੇਰਾ, ਫੁੱਲ ਗੁਲਾਬ ਦਾ, ਫੁੱਲ ਗੁਲਾਬੀ ਨੀ ਵੀਰ ਮੇਰਾ, ਪੁੱਤ ਸਰਦਾਰ ਦਾ ਈ ਓਏ। ਕੈਂਠਾ ਸਵਾਰੇ ਨੀ ਵੀਰ ਮੇਰਾ ਧਾਗਾ ਸਵਾਰਦਾ, ਕੈਂਠਾ ਸਵਾਰੇ ਨੀ ਵੀਰ ਮੇਰਾ ਧਾਗਾ ਸਵਾਰਦਾ, ਲੌਂਗਾਂ ਦੇ ਗੁੱਛੇ ਨੀ ਵੀਰ ਮੇਰਾ, ਚੰਬੇ ਦੀਆਂ ਕਲੀਆਂ ਨੀ ਵੀਰ ਮੇਰਾ, ਮਿਸ਼ਰੀ ਦੀਆਂ ਡਲੀਆਂ ਨੀ ਵੀਰ ਮੇਰਾ, ਰੰਗ ਗੁਲਾਬੀ ਨੀ ਵੀਰ ਮੇਰਾ, ਪੈਰੀਂ ਗੁਰਗਾਬੀ ਨੀ ਵੀਰ ਮੇਰਾ, ਤੋਰ ਨਵਾਬੀ ਨੀ ਵੀਰ ਮੇਰਾ, ਫੁੱਲ ਗੁਲਾਬ ਦਾ, ਫੁੱਲ ਗੁਲਾਬੀ ਨੀ ਵੀਰ ਮੇਰਾ, ਪੁੱਤ ਸਰਦਾਰ ਦਾ ਈ ਓਏ। ਵਰਦੀ ਸਵਾਰੇ ਨੀ ਵੀਰ ਮੇਰਾ ਬਟਨ ਸਵਾਰਦਾ, ਵਰਦੀ ਸਵਾਰੇ ਨੀ ਵੀਰ ਮੇਰਾ ਬਟਨ ਸਵਾਰਦਾ, ਲੌਂਗਾਂ ਦੇ ਗੁੱਛੇ ਨੀ ਵੀਰ ਮੇਰਾ, ਚੰਬੇ ਦੀਆਂ ਕਲੀਆਂ ਨੀ ਵੀਰ ਮੇਰਾ, ਮਿਸ਼ਰੀ ਦੀਆਂ ਡਲੀਆਂ ਨੀ ਵੀਰ ਮੇਰਾ, ਰੰਗ ਗੁਲਾਬੀ ਨੀ ਵੀਰ ਮੇਰਾ, ਪੈਰੀਂ ਗੁਰਗਾਬੀ ਨੀ ਵੀਰ ਮੇਰਾ, ਤੋਰ ਨਵਾਬੀ ਨੀ ਵੀਰ ਮੇਰਾ, ਫੁੱਲ ਗੁਲਾਬ ਦਾ, ਫੁੱਲ ਗੁਲਾਬੀ ਨੀ ਵੀਰ ਮੇਰਾ, ਪੁੱਤ ਸਰਦਾਰ ਦਾ ਈ ਓਏ। ਧੰਨਵਾਦ ਜੀ। ਵੀਰ ਦੇ ਵਿਆਹ ਦੀ ਘੋੜੀ ਹੈ ਤਾਂ ਛੋਟੀ ਜਿਹੀ, ਪਰ ਬੜੀ ਹੀ ਪਿਆਰੀ ਹੈ ਔਰ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਅਗਰ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ।